ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਗਾਵਾਂ ਵਿੱਚ ਬਹੁਤ ਵੱਡੀ ਸਮੱਸਿਆ ਲਕੋਰੀਆ ਤੇ ਬਣਾ ਰਹੇ ਹਾਂ। ਲਕੋਰੀਆ ਹੁੰਦਾ ਕਿਉਂ ਹੈ, ਕੀ ਹੈ ਲਕੋਰੀਆ ਤੇ ਉਹਦਾ ਟ੍ਰੀਟਮੈਂਟ ਕੀ ਹੈ, ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਆਪਾਂ ਦੱਸਦੇ ਰਹਿਣਾ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਲਕੋਰੀਆ ਕੀ ਹੈ ਤੇ ਇਹਦਾ ਇਲਾਜ ਕੀ ਹੈ। ਲਕੋਰੀਆ ਤਕਰੀਬਨ ਜ਼ਿਆਦਾਤਰ ਗਾਵਾਂ ਦੇ ਵਿੱਚ ਹੀ ਹੁੰਦਾ ਹੈ ਤੇ ਮੱਝਾਂ ਦੇ ਵਿੱਚ ਕਿਸੇ ਕਿਸੇ ਕੇਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਗਾਵਾਂ ਦੀ ਇਹ ਆਮ ਸਮੱਸਿਆ ਹੋਈ ਪਈ ਹੈ ਲਕੋਰੀਆ ਦੇ ਵਿੱਚ। ਜਿਹੜੀਆਂ ਗਾਵਾਂ ਨੂੰ ਲਕੋਰੀਆ ਹੋ ਜਾਂਦਾ ਤਾਂ ਉਹਨਾਂ ਦੀ ਹੀਟ ਦੀ ਜਿਹੜੀ ਡਿਟੈਕਟ ਕਰਨਾ ਬੜਾ ਔਖਾ ਹੋ ਜਾਂਦਾ ਕਿ ਕਦੋਂ ਸਾਡਾ ਪਸ਼ੂ ਹੀਟ ਦੇ ਵਿੱਚ ਆਇਆ ਤੇ ਕਦੋਂ ਉਹ ਡਿਸਚਾਰਜ ਦਿੰਦਾ, ਕਿਸਾਨ ਵੀਰਾਂ ਨੂੰ ਪਤਾ ਹੀ ਨਹੀਂ ਲੱਗਦਾ। ਜਿਹੜੇ ਲਕੋਰੀਆ ਵਾਲੇ ਜਾਨਵਰ 100% ਗੱਭਣ ਵੀ ਹੁੰਦੇ ਆ। ਅੱਜ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਲਕੋਰੀਆ ਹੋਣ ਦੀ ਪ੍ਰੋਬਲਮ ਜਿਹੜੀ ਆਉਂਦੀ ਹੈ, ਉਹ ਕਿਉਂ ਆਉਂਦੀ ਹੈ? ਉਹ ਪਹਿਲਾ ਜਿਹੜਾ ਮੇਨ ਕਾਰਨ ਹੈ ਉੱਥੇ ਇਹ ਹੈ ਕਿ ਉਹ ਤੁਹਾਡੇ ਪਸ਼ੂ ਦੇ ਵਿੱਚ ਮਿਨਰਲ ਦੀ, ਵਿਟਾਮਿਨਸ ਦੀ ਡੈਫੀਸ਼ੀਐਂਸੀ ਹੋ ਸਕਦੀ ਹੈ, ਕਮੀ ਹੋ ਸਕਦੀ ਹੈ। ਜਿੱਥੇ ਤੁਸੀਂ ਰੈਗੂਲਰ ਮਿਨਰਲ ਮਿਕਸਚਰ ਨਹੀਂ ਦਿੰਦੇ, ਉੱਥੇ ਇਹ ਪ੍ਰੋਬਲਮਸ ਦੇਖਣ ਨੂੰ ਮਿਲ ਸਕਦੀ ਹੈ। ਇਸ ਪ੍ਰੋਬਲਮ ਨੂੰ ਦੂਸਰਾ ਮੇਨ ਕਾਰਨ ਹੈ ਕਿ ਤੁਹਾਡੇ ਪਸ਼ੂ ਦੇ ਵਿੱਚ ਬੱਚੇਦਾਨੀ ਦੀ ਇਨਫੈਕਸ਼ਨ ਹੋ ਸਕਦੀ ਹੈ। ਇਨਫੈਕਸ਼ਨ ਨੂੰ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡਦੇ ਹਾਂ: ਮਟਰਾਈਟਸ, ਐਂਡੋਮੈਟਰਾਈਟਸ ਤੇ ਸਬ ਕਲੀਨਿਕਲ ਮਟਰਾਈਟਸ। ਇਹ ਕੋਈ ਵੀ ਇਨਫੈਕਸ਼ਨ ਤੁਹਾਡੇ ਗਾਂ ਦੇ ਅੰਦਰ ਬੱਚੇਦਾਨੀ ਦੇ ਵਿੱਚ ਹੋ ਸਕਦੀ ਹੈ। ਇਹਨੂੰ ਦੂਰ ਕਿਸ ਤਰ੍ਹਾਂ ਕਰਨਾ ਹੈ? ਬੱਚੇਦਾਨੀ ਦੀ ਵਜਾਈਨਲ ਡਰੈਸਿੰਗ ਕਰਵਾਉਣੀ ਹੈ, ਆਈਯੂ ਦਵਾਈ ਛਡਵਾ ਸਕਦੇ ਹੋ ਕੋਈ ਵਧੀਆ ਬ੍ਰਾਂਡ ਦੀ, ਤੁਸੀਂ ਲਗਾਤਾਰ 3 ਤੋਂ 5 ਦਿਨ ਛਡਵਾ ਸਕਦੇ ਹੋ। ਉਹ ਤੁਹਾਡਾ ਡਾਕਟਰ ਅੰਦਰੋਂ ਚੈੱਕ ਕਰਕੇ ਦੱਸੂਗਾ ਕਿ ਕਿੰਨੇ ਦਿਨ ਦਵਾਈ ਛੱਡਣੀ ਪੈਣੀ ਹੈ। ਤੇ ਦੋਸਤੋ, ਬੱਚੇਦਾਨੀ ਦੀ ਤੁਸੀਂ ਵਾਸ਼ ਵੀ ਕਰਵਾ ਸਕਦੇ ਹੋ ਇਸ ਇਨਫੈਕਸ਼ਨ ਨੂੰ ਦੂਰ ਕਰਨ ਦੇ ਲਈ। ਤੀਜਾ ਜਿਹੜਾ ਮੇਨ ਕਾਰਨ ਹੈ, ਉਹ ਹੁੰਦਾ ਹਾਰਮੋਨਸ ਅਨਬੈਲੈਂਸ। ਜਦੋਂ ਹਾਰਮੋਨਸ ਅਨਬੈਲੈਂਸ ਹੋ ਜਾਂਦੇ ਤਾਂ ਉਦੋਂ ਇੱਥੇ ਲਗਾਤਾਰ ਪਸ਼ੂ ਪਾਣੀ ਸੁੱਟਦਾ ਰਹਿੰਦਾ ਤੇ ਉਸ ਨੂੰ ਅਸੀਂ ਲਕੋਰੀਆ ਕਹਿੰਦੇ ਹਾਂ। ਕਿਸਾਨ ਵੀਰੋ, ਜਦੋਂ ਜਿਹੜਾ 21 ਦਿਨ ਦਾ ਪ੍ਰੋਸੈਸ ਹੁੰਦਾ, ਜਦੋਂ ਗਾਵਾਂ ਦੇ ਵਿੱਚ ਉਹ ਸਟਾਰਟ ਹੁੰਦਾ ਤੇ ਓਵਰੀ ਦੇ ਉੱਪਰ ਇੱਕ ਫੋਲੀਕਲ ਬਣਦਾ, ਜਿਹੜਾ ਕਿ 21ਵੇਂ ਦਿਨ ਜਾ ਕੇ ਜਿਹਨੇ ਟੁੱਟਣਾ ਹੁੰਦਾ ਤੇ ਉੱਥੋਂ ਐਗ ਨੇ ਰਿਲੀਜ਼ ਹੋਣਾ ਹੁੰਦਾ। ਐਗ ਨੇ ਰਿਲੀਜ਼ ਹੋ ਕੇ ਫੈਲੋਪੀਅਨ ਟਿਊਬ ਦੇ ਵਿੱਚ ਪਹੁੰਚਣਾ ਹੁੰਦਾ। ਉਧਰੋਂ ਆਪਾਂ ਜਦੋਂ ਏਆਈ ਕਰਵਾਉਂਦੇ ਆ ਤਾਂ ਉਹ ਆਪਾਂ ਸਪਰਮ ਛੱਡਦੇ ਆ ਤਾਂ ਉਹਨੇ ਫੈਲੋਪੀਅਨ ਟਿਊਬ ਦੇ ਵਿੱਚ ਪਹੁੰਚ ਕੇ ਉੱਥੇ ਓਵੂਲੇਸ਼ਨ ਹੋਣੀ ਹੁੰਦੀ ਹੈ ਤੇ ਉੱਥੇ ਹੀ ਇਹ ਸਾਰੀ ਪ੍ਰਕਿਰਿਆ ਫੈਲੋਪੀਅਨ ਟਿਊਬ ਦੇ ਵਿੱਚ ਹੋਣੀ ਹੁੰਦੀ ਹੈ। ਪਰੰਤੂ ਇਸ ਪ੍ਰਕਿਰਿਆ ਦੇ ਵਿੱਚ ਵਿਘਨ ਇੱਥੇ ਪੈਂਦਾ ਕਿ ਉਹ ਜਿਹੜਾ ਫੋਲੀਕਲ ਹੈ ਉਹ ਟੁੱਟਦਾ ਨਹੀਂ, ਐਗ ਰਿਲੀਜ਼ ਨਹੀਂ ਹੁੰਦਾ। ਜਦੋਂ ਐਗ ਰਿਲੀਜ਼ ਨਹੀਂ ਹੁੰਦਾ ਤੇ ਉੱਥੇ ਜਿਹੜਾ ਲਗਾਤਾਰ ਮਿਊਕਸ, ਜਿਹਨੂੰ ਆਪਾਂ ਜਿਹੜਾ ਡਿਸਚਾਰਜ ਆ, ਪਾਣੀ ਆ, ਉਹਨੂੰ ਮਿਊਕਸ ਕਹਿੰਦੇ ਆ, ਉਹ ਲਗਾਤਾਰ ਵਹਾਓ ਮਤਲਬ ਵਹਿੰਦਾ ਰਹਿੰਦਾ, ਚੱਲਦਾ ਰਹਿੰਦਾ, ਪ੍ਰੋਸੈਸ ਸਾਰਾ ਚੱਲਦਾ ਰਹਿੰਦਾ, ਪਰ ਐਗ ਉੱਥੋਂ ਰਿਲੀਜ਼ ਨਹੀਂ ਹੁੰਦਾ। ਇਹ ਹਾਰਮੋਨਸ ਅਨਬੈਲੈਂਸ ਹੁੰਦਾ ਕਿ ਐਸਟ੍ਰੋਜਨ ਦੀ ਮਾਤਰਾ ਬਹੁਤ ਜ਼ਿਆਦਾ ਵਧੀ ਵੀ ਹੁੰਦੀ ਆ, ਉਹ ਜਾਨਵਰ ਲਗਾਤਾਰ ਪਾਣੀ ਫੈਂਕਦਾ ਰਹਿੰਦਾ।
ਇਹਨਾਂ ਕੇਸਾਂ ਦੇ ਵਿੱਚ ਦੋਸਤੋ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਿਨਰਲ ਮਿਕਸਚਰ ਰੈਗੂਲਰ ਦਿਓ ਤਾਂ ਕਿ ਮਿਨਰਲ ਮਿਕਸਚਰ ਦੀ ਕਮੀ ਨਾ ਹੋਵੇ। ਡਿਵਰਮਿੰਗ ਕਰੋ, ਮਿਨਰਲ ਮਿਕਸਚਰ ਰੈਗੂਲਰ ਦਿਓ ਜਦੋਂ ਤੱਕ ਤੁਹਾਡਾ ਪਸ਼ੂ ਗੱਭਣ ਚੈੱਕ ਪਾਸ ਨਹੀਂ ਹੁੰਦਾ। ਵਜਾਈਨਲ ਡਰੈਸਿੰਗ ਕਰਵਾ ਦਿਓ, ਬੱਚੇਦਾਨੀ ਦੇ ਵਿੱਚ ਦਵਾਈ ਛਿੜਵਾ ਦਿਓ, ਬੱਚੇਦਾਨੀ ਵਾਸ਼ ਕਰਵਾ ਸਕਦੇ ਹੋ। ਤੀਸਰਾ ਜਿਹੜਾ ਕਾਰਨ ਹੈ, ਹਾਰਮੋਨਸ ਨੂੰ ਬੈਲੈਂਸ ਕਰਨ ਦੇ ਲਈ ਕਿਸਾਨ ਵੀਰੋ ਇੱਥੇ ਕੀ ਕਰ ਸਕਦੇ ਹੋ ਤੁਸੀਂ? ਇੱਕ ਦੋਸਤੋ ਜਿਹੜੇ ਵਿਟਾਮਿਨਸ ਜਾਂ ਮਿਨਰਲਸ ਆ, ਉਹਦੇ ਵਿੱਚ ਉਹ ਪ੍ਰੋਡਕਟ ਤੁਸੀਂ ਯੂਜ਼ ਕਰਿਆ ਕਰੋ ਜਿਨ੍ਹਾਂ ਦੇ ਵਿੱਚ ਵਿਟਾਮਿਨ ਈ ਤੇ ਸਲੇਨੀਅਮ ਦੀ ਮਾਤਰਾ ਜ਼ਿਆਦਾ ਹੋਵੇ, ਤਾਂ ਕਿ ਤੁਹਾਡੇ ਪਸ਼ੂ ਨੂੰ ਇਹ ਸਮੱਸਿਆ ਤੋਂ ਨਿਜਾਤ ਪਾ ਸਕੇ। ਤੇ ਦੋਸਤੋ ਇਹਦੇ ਵਿੱਚ ਲਕੋਰੀਆ ਦੇ ਵਿੱਚ ਤੁਸੀਂ ਕੀਪਰ ਪਲੱਸ ਵੀ ਯੂਜ਼ ਕਰ ਸਕਦੇ ਹੋ, ਦੋ ਡੱਬੇ ਕੀਪਰ ਪਲੱਸ ਦੇ ਖਵਾ ਸਕਦੇ ਹੋ, ਜਿਹਦੇ ਕਿ ਲਕੋਰੀਆ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਤੇ ਜਿਹੜਾ ਹਾਰਮੋਨਸ ਬੈਲੈਂਸ ਨਹੀਂ ਹੁੰਦਾ, ਉਸ ਨੂੰ ਆਪਾਂ ਬੈਲੈਂਸ ਕਰਨ ਦੇ ਲਈ ਕਿਸਾਨ ਵੀਰੋ, ਜਦੋਂ ਤੁਹਾਨੂੰ ਲੱਗਦਾ ਕਿ ਸਾਨੂੰ ਹੀਟ ਦੇ ਡਿਟੈਕਟ ਨਹੀਂ ਹੋ ਰਹੀ, ਤੇ ਤੁਸੀਂ ਉਸ ਜਾਨਵਰ ਦੇ 5 ml ਬੂਸਰਲਿਨ ਦਾ ਸਾਲਟ ਦਾ ਇੰਜੈਕਸ਼ਨ, ਜਿਵੇਂ ਕਿ ਗਾਇਨਾਰਿਚ, ਰਿਸੈਪਟਲ, ਅਸ਼ੋਰਡ, ਕੋਈ ਵੀ ਬੂਸਰਲਿਨ ਦਾ ਸਾਲਟ ਲੈ ਕੇ 5 ml ਆਪਣੇ ਜਾਨਵਰ ਦੇ ਲਾ ਦਿਓ। ਇੱਕ ਹੀਟ ਮਿਸ ਕਰਾ ਦਿਓ, ਅਗਲੀ ਹੀਟ ਜਦੋਂ ਆਊਗੀ ਤਾਂ ਤੁਸੀਂ ਉਹ ਤੇ ਏਆਈ ਵੀ ਕਰਵਾ ਸਕਦੇ ਹੋ, ਤੁਹਾਡੀ ਇਹ ਜਿਹੜੀ ਲਕੋਰੀਆ ਦੀ ਸਮੱਸਿਆ ਵੀ ਖਤਮ ਹੋ ਜਾਊਗੀ। ਜੇਕਰ ਫੇਰ ਵੀ ਤੁਹਾਡਾ ਜਾਨਵਰ ਤੁਹਾਨੂੰ ਲੱਗਦਾ ਤਾਂ ਤੁਸੀਂ ਇਸ ਕੇਸ ਦੇ ਵਿੱਚ 079 ਵਾਲਾ ਪ੍ਰੋਟੋਕੋਲ ਲਾ ਸਕਦੇ ਹੋ। ਤੁਹਾਨੂੰ ਲੱਗਦਾ ਕਿ ਸਾਡੇ ਜਾਨਵਰ ਦੀ ਸਾਨੂੰ ਹੀਟ ਡਿਟੈਕਟ ਨਹੀਂ ਹੁੰਦੀ, ਤਾਂ 079 ਵਾਲਾ ਪ੍ਰੋਟੋਕਾਲ ਲਾ ਕੇ ਆਪਣੇ ਜਾਨਵਰ ਦੀ ਏਆਈ ਕਰ ਸਕਦੇ ਹੋ, ਤੁਹਾਡਾ ਪਰਸੈਂਟ 100% ਗੱਭਣ ਰਹੂਗਾ। ਵੈਸੇ ਲਕੋਰੀਆ ਦੀ ਸਮੱਸਿਆ ਪਸ਼ੂਆਂ ਦੇ ਵਿੱਚ ਨਹੀਂ ਹੁੰਦੀ, ਇਹ ਮਿਊਕਸ ਮੈਂਬਰੇਨ ਲਗਾਤਾਰ ਡਿਸਚਾਰਜ ਕਰਦੀ ਰਹਿੰਦੀ ਹੈ, ਕਿਉਂਕਿ ਤੁਹਾਨੂੰ ਮੈਂ ਦੱਸਤਾ ਵੀਡੀਓ ਦੇ ਵਿੱਚ ਕਿ ਓਵਰ ਫੋਲੀਕਲ ਚੋਂ ਐਗ ਰਿਲੀਜ਼ ਨਾ ਹੋਣ ਕਰਕੇ ਐਸਟ੍ਰੋਜਨ ਦੀ ਮਾਤਰਾ ਵਧਣ ਕਰਕੇ ਉਹ ਹੁੰਦਾ ਰਹਿੰਦਾ। ਤੇ ਇਸ ਕਰਕੇ ਦੋਸਤੋ ਕਦੇ ਵੀ ਘਬਰਾਉਣ ਦੀ ਲੋੜ ਨਹੀਂ। ਇਸ ਪ੍ਰੋਸੈਸ ਦੇ ਵਿੱਚ ਨਾ 079 ਵਾਲਾ ਕਾਰਗਰ ਨੁਸਖਾ ਹੈਗਾ ਵੀ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ ਆਪਣੇ ਜਾਨਵਰਾਂ ਤੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਧੰਨਵਾਦ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ, ਲਾਈਕ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਨਫੋਰਮੇਸ਼ਨ ਸਾਰੇ ਕਿਸਾਨ ਵੀਰਾਂ ਤੱਕ ਪਹੁੰਚਾਈ ਜਾ ਸਕੇ। ਆਪਣੇ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।